ਦੀ ਆ
ਫੜਾ ਦੀ ਛੋਟੀ।
ਅਰੇ ਫਿਰ ਪਰੀ ਬੱਕਰੀ ਕਰਨੀ ਉਹ ਮੈਂ ਆਹ ਕਹਾ
ਅੱਛਾ ਅੱਛਾ।
ਛੋਟੀ ਮੇਰੀ ਗੱਲ
ਅਸੀਂ ਫੜੀ ਹੱਥੀ ਲੈ ਮੈਨੂੰ ਪਤਾ ਬੰਦਾ ਉਹ ਮੈਂ ਕਿਹਾ ਅੜ ਬੰਦਾ ਇਹ।
ਆੜ ਵੀ ਨਹੀਂ ਛੋਟੀ ਬਹੁਤ 10 ਸਾਲਾਂ ਦੀ ਹੈ ਤਾਂ ਆ ਲੈ ਤੂੰ ਗੱਬੜ ਜੀ
ਅੱਛਾ ਕਿੱਥੋਂ ਲਿਆਏ ਤੀ ਇਹ? ਕਿੱਥੋਂ ਲਿਆਏ ਛੋਟੀ ਇਹ?
ਇੱਥੋਂ ਮੁੱਲਾ ਤੋਂ ਕਰ- ਕਰਾਈ ਦੀ ਨਾ ਆਪ ਕਰਾਈ ਰਹਿ ਕੇ ਲਾ ਦੇ
ਇ- ਇੱਥੋਂ ਕਿੱਥੋਂ? ਉੱਥੋਂ ਮਿਲਦੀਆਂ ਨੇ ਇਹ? ਅੱਛਾ।
ਕੰਮ ਸਟਾਰਟ ਕਰਨਾ
ਮੈਂ ਤਾਂ ਤੇਰਾ ਸਮਝਦਾ ਵੀ ਤੇਰੇ ਪੈਸੇ ਪੂਰੇ ਨਹੀਂ ਬਾਬਰ ਕੋ ਬਣੇ ਭਾਣਾ ਬੰਦਾ ਵੀ ਮਨਾ ਲਿਆਇਆ ਭਾਣਾ ਕਿਰਾਇਆ ਭਾੜਾ ਵੀ ਸੌ ਹਾਂ ਨਹੀਂ ਮੈਂ ਕਿਹਾ
ਤੇਰਾ ਹੁਣ ਆਏ ਦਾ ਅਸੀਂ ਦੋ ਤਿੰਨ ਆਇਆ ਹੁਣ ਚੱਲ 500 ਦਿਓ ਯਾਰ ਇਹਨੂੰ। ਉਹ 500 ਦਿਓ ਬਸ।
ਠੀਕ ਆ।
ਬਸ ਠੀਕ ਹੈ।
ਉਹ ਠੀਕ ਆ ਠੀਕ ਆ ਗਾਂ ਇਹਨੇ ਵੀ ਕੰਮ ਚਲਾਉਣਾ ਯਾਰ
500 ਉਹ ਫਿਰ ਉਹ ਵੀ ਨਵਾਂਗਾ ਉਹ ਵੀ ਨਵਾਂਗਾ।
ਹੋਰ।
ਚਾ 500 ਤਾਂ ਦਿਓ ਯਾਰ ਅਗਲੇ ਨੂੰ।
ਠੀਕ ਆ
ਅਗਲਾ ਫੇਰ ਵੀ ਆਉਂਦਾ ਰਵੇ ਹੋ ਗਿਆ।
ਲਓ ਜੀ ਸੌਦਾ ਵੀ ਹੋ ਚੁੱਕਿਆ ਹੋ ਗਿਆ ਜੀ ਸੌਦਾ।
ਕਿੰਨੇ ਦਾ ਹੋ ਗਿਆ ਲੱਖੀ?
ਉਹ ਨਹੀਂ ਉਹ ਗੋਲਡੀ
ਸਾਰਿਆਂ ਦਾ ਧੰਨਵਾਦ
ਕਿੰਨੇ ਦਾ ਹੋ ਗਿਆ?
ਪ- ਪਤਾ ਨਹੀਂ ਯਾਰ
ਨਹੀਂ ਘਾਟਾ ਤੇ- ਨਹੀਂ 500 ਦੇਣਾ ਹੈ।
ਉਹ ਚੀਜ਼ ਵੀ ਸਾਫ ਆ
ਅੱਜ 500 ਦੇਣਾ ਤੈਨੂੰ ਤੈਨੂੰ ਦੇਣਾ ਹੀ 500 ਹੈ
ਉਹ ਠੀਕ ਆ
ਸਾਢੇ ਤੇ ਕਿਹੜੀ ਬੱਕਰੀ ਹੈ?
ਬਸ ਗੱਲ ਹੀ ਖਤਮ ਹੈ
ਆਹਾ।
ਯਾਰ ਤੇਰਾ ਮੰਡੀ ਚੱਲ ਪੈਣ ਦੇ
ਠੀਕ ਹੈ ਸਾਢੇ ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ ਬਾਈ।
ਤੁਸੀਂ ਮੇਰੇ ਨਾਲ ਖੜੋ ਬਸ ਕਿਰਾ
ਉਹ ਤਾਂ ਗੱਲ ਹੈਗੀ ਆ ਗਾਂ ਧਾਰ ਕਰਨੇ ਮੈਂ ਵੀ ਗਾਂ ਪੈਸੇ ਪੂਸੇ ਹੁੰਦੇ ਨੇ ਆ ਕੀ ਸਹੀ?
ਹਾਂ ਤੁਸੀਂ ਕਿਵੇਂ ਮੇਰੇ ਨਾਲ ਖੜੋਗੇ? ਨਾ 500 ਦੇ ਦੇ ਭਾਈ।
ਆ ਫੜ ਸਹੀ ਆ ਵੀ 500 ਆ ਗਿਆ ਤੇਰਾ।
ਪੂਰੇ ਲਾ ਉੱਪਰਲੇ ਉੱਪਰਲੇ ਰੁਪਈਏ ਦੇ ਦੇ ਮੈਨੂੰ
ਹਲਾ ਨਹੀਂ ਹੈ ਨਹੀਂ ਹੈ ਨਹੀਂ ਮੈਂ ਕਿਹਾ ਹੈ ਨਹੀਂ ਹੈ ਨਹੀਂ ਜਮੇ ਨਹੀਂ ਸਾਰੇ ਲੈਣੇ ਤਾਂ ਉਦੋਂ ਹੀ ਲੈ ਲਿਆ ਪਾ ਲੈਣ ਮੰਜੇ ਚ
ਹਾਂ ਨਹੀਂ ਠੀਕ ਆ ਯਾਰ ਹੁਣ ਤਾਂ ਇਦੋਂ ਬਾਅਦ ਧੱਕਾ ਫਿਰ ਇਹਨੂੰ।
ਚਾਰ ਉੱਪਰਲਾ ਦੇ ਦੋ ਯਾਰ।
ਹੈ ਹੀ ਨਹੀਂ ਮੈਂ ਕਿਹਾ ਅੱਗੇ ਮੈਂ ਦੇ ਕੇ ਹਟਿਆ ਰੁਪਈਏ
ਲਓ ਬਾਈ ਆਹ ਬੱਕਰੀ ਦਾ ਸੌਦਾ ਹੋ ਗਿਆ।
ਕਿੰਨੇ ਦੀ ਹੋ ਗਈ ਇਹ ਠੀਕ ਹੈ
ਇਹ 13.5 ਦੀ।
ਸਾਢੇ ਤੇਰਾਂ ਹਜ਼ਾਰ ਦੀ ਹੋ ਗਈ ਬਾਈ ਬੱਕਰੀ ਇਹ।